ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਵਰਲਡ ਥੀਏਟਰ ਡੇ ਹੈ ਔਰ ਸਭ ਤੋਂ ਪਹਿਲਾਂ ਆਪ ਸਭ ਨੂੰ ਜੋ ਜੋ ਰੂਹਾਂ ਰੰਗਮੰਚ ਨਾਲ ਜੁੜੀਆਂ ਹੋਈਆਂ ਨੇ, ਵੈਸੇ ਤਾਂ ਜ਼ਿੰਦਗੀ ਇੱਕ ਬਹੁਤ ਵੱਡਾ ਇੱਕ ਕਹਿ ਸਕਦੇ ਇੱਕ ਡਰਾਮਾ ਹੈ। ਹਰ ਇੱਕ ਦੀ ਜ਼ਿੰਦਗੀ ਆਪਾਂ ਕਦੇ ਫਾਦਰ ਦਾ, ਕਦੇ ਭਰਾ ਦਾ, ਹਸਬੈਂਡ ਦਾ, ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਘਰ ਦੇ ਵਿੱਚ ਕਰੈਕਟਰ ਨਿਭਾਉਂਦੇ ਆ। ਇਹ ਵੀ ਤਾਂ ਇੱਕ ਬਹੁਤ ਵੱਡੀ ਮਤਲਬ ਪਰਫਾਰਮੈਂਸ ਹੈ ਔਰ ਜਿਹੜੀ ਧਰਤੀ ਹੈ ਉਹ ਇੱਕ ਬਹੁਤ ਵੱਡਾ ਰੰਗਮੰਚ ਹੈ। ਆਪਾਂ ਸੰਸਾਰ ਦੇ ਵਿੱਚ ਆਉਂਦੇ ਆ ਤੇ ਅਲੱਗ-ਅਲੱਗ ਪਾਰਟਸ ਅਦਾ ਕਰਕੇ ਆਪਾਂ ਇਸ ਦੁਨੀਆ ਤੋਂ ਚਲੇ ਜਾਂਦੇ ਆ। ਪਰ ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਮੈਂ ਇੱਕ ਅਜਿਹੀ ਪਰਸਨੈਲਿਟੀ ਦੇ ਨਾਲ ਆਪ ਸਭ ਨੂੰ ਰੂਬਰੂ ਕਰਵਾਉਣ ਜਾ ਰਿਹਾ, ਜਿਸ ਪਰਸਨੈਲਿਟੀ ਨੇ ਪੂਰੀ ਜ਼ਿੰਦਗੀ ਦੇ ਵਿੱਚ ਅੱਜ ਵੀ ਥੀਏਟਰ ਦੇ ਨਾਲ ਜੁੜੇ ਹੋਏ ਹੋਏ ਨੇ ਔਰ ਅੱਜ ਵੀ ਕਿਤੇ ਨਾ ਕਿਤੇ ਥੀਏਟਰ ਦੇ ਬਾਰੇ ਹੀ ਸੋਚਦੇ ਰਹਿੰਦੇ ਨੇ ਔਰ ਬਹੁਤ ਵੱਡਾ ਨਾਮ ਹੈ ਥੀਏਟਰ ਦੀ ਦੁਨੀਆ ਦੇ ਵਿੱਚ। ਔਰ ਮੇਰੀ ਬੜੀ ਖੁਸ਼ਕਿਸਮਤੀ ਹੈ ਕਿ ਮੈਂ ਜਦੋਂ ਨਵਾਂ-ਨਵਾਂ ਪਟਿਆਲੇ ਆਇਆ ਸੀ ਤੇ ਇਸ ਸ਼ਖਸੀਅਤ ਦੇ ਨਾਲ ਮੈਨੂੰ ਥੀਏਟਰ ਕਰਨ ਦਾ ਮੌਕਾ ਮਿਲਿਆ ਸੀ। ਅੱਜ ਇਸ ਪ੍ਰੋਗਰਾਮ ਦੇ ਵਿੱਚ ਔਰ ਵਰਲਡ ਥੀਏਟਰ ਡੇ ਦੇ ਉੱਪਰ ਮੇਰੇ ਨਾਲ ਜੁੜੇ ਹੋਏ ਨੇ ਇੱਕ ਬਾਕਮਾਲ ਐਕਟਰ, ਡਾਇਰੈਕਟਰ ਮਿਸਟਰ ਗੁਲਜ਼ਾਰ ਪਵਾਰ ਜੀ। ਉਹਨਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਸਫ਼ਰ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ। ਪਵਾਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਨਾਬ ਸੋਮ ਜੀ।
ਕੀ ਹਾਲ ਚਾਲ ਨੇ ਸਰ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਜੀ।
ਸਭ ਤੋਂ ਪਹਿਲਾਂ ਤੇ ਵਰਲਡ ਥੀਏਟਰ ਡੇ ਦੀਆਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਗੁਲਜ਼ਾਰ ਜੀ।
ਹਾਂ, ਤੁਹਾਨੂੰ ਵੀ, ਤੁਹਾਡੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਗੁਲਜ਼ਾਰ ਜੀ, ਤੁਸੀਂ ਇਸ ਸਮੇਂ ਤੁਹਾਨੂੰ ਪੂਰੀ ਦੁਨੀਆ ਸੁਣ ਰਹੀ ਹੈ ਔਰ ਕਦੋਂ ਥੀਏਟਰ ਦੇ ਵਿੱਚ ਆਏ ਸੀ, ਉਸ ਵੇਲੇ ਕੁਝ ਯਾਦ ਹੈ ਕਿ ਉਸ ਵੇਲੇ ਕਿੰਨੀ ਕੁ ਉਮਰ ਸੀ ਔਰ ਕਿਹੜੀਆਂ-ਕਿਹੜੀਆਂ ਪਰਸਨੈਲਿਟੀਆਂ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਕਿਹਾ ਕਿ ਨਹੀਂ ਯਾਰ, ਮੈਂ ਵੀ ਥੀਏਟਰ ਕਰਾਂਗਾ, ਜਿੰਨਾ ਯੋਗਦਾਨ ਹੋ ਸਕਦਾ ਮੈਂ ਪਾਵਾਂਗਾ? ਕੁਝ ਯਾਦ ਹੈ ਕਿੰਨੀ ਉਮਰ ਸੀ ਔਰ ਕਿਹੜੇ ਲੋਕਾਂ ਨੂੰ ਦੇਖ ਦੇਖ ਕੇ ਥੀਏਟਰ ਵੱਲ ਆਏ ਹੋ?
ਹਾਂਜੀ ਹਾਂਜੀ, ਮੈਂ ਸੰਨ 80 ਦੇ ਨੇੜੇ ਤੇੜੇ ਥੀਏਟਰ ਬਾਰੇ ਜਾਣਨਾ ਸ਼ੁਰੂ ਕੀਤਾ ਸੀ।
ਜੀ।
ਉਸ ਟਾਈਮ ਸਾਡੇ ਪਟਿਆਲੇ ਦੇ ਵਿੱਚ ਹਰਪਾਲ ਟਿਵਾਣਾ ਉਹਨਾਂ ਦਾ ਬਹੁਤ ਵੱਡਾ ਨਾਂ ਸੀ ਤੇ ਯੋਗਰਾਜ ਸੇਠਾ ਹੋਣੇ, ਜਗਜੀਤ ਸਰੀਨ, ਗਿਆਨ ਗੱਖੜ, ਪ੍ਰੇਮ ਹਾਂਡਾ ਜੀ ਤੇ ਹੋਰ ਪ੍ਰਾਣ ਸੱਭਰਵਾਲ, ਰਾਜੇਸ਼ ਤੇ ਹੋਰ ਬਹੁਤ ਸਾਰੇ ਕਲਾਕਾਰ ਸੀ ਜਿਹੜੇ ਲਗਾਤਾਰ ਉਸ ਟਾਈਮ ਸਰਗਰਮ ਸੀ।
ਜੀ।
ਤੇ ਮੈਂ ਇਹਨਾਂ ਦੇ ਨਾਲ ਸਾਰਿਆਂ ਨਾਲ ਹੀ ਥੋੜ੍ਹਾ ਬਹੁਤਾ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ। ਉਸ ਤੋਂ ਬਾਅਦ ਅਸੀਂ 83 ਜਾਂ 84 ਦੇ ਵਿੱਚ ਆਪਣਾ ਥੀਏਟਰ ਗਰੁੱਪ ਆਪਣਾ ਪਟਿਆਲਾ ਆਰਟ ਥੀਏਟਰ ਦੇ ਨਾਂ ਤੇ ਸ਼ੁਰੂ ਕਰ ਦਿੱਤਾ।
ਜੀ।
ਤੇ ਭਾਸ਼ਾ ਵਿਭਾਗ ਪੰਜਾਬ ਵੱਲੋਂ ਅਸੀਂ ਆਪਣਾ ਪਹਿਲਾ ਨਾਟਕ ਰਸ ਗੰਧਰਵ, ਜਿਹੜਾ ਮਣੀ ਮਧੁਕਰ ਦਾ ਲਿਖਿਆ ਹੋਇਆ ਸੀ, ਉਹ ਸਟੇਜ ਕੀਤਾ।
ਜੀ।
ਉਹਦੇ ਕਈ ਸਾਰੇ ਸ਼ੋਅ ਹੋਏ ਤੇ ਗੋਲਡ ਮੈਡਲ ਮੈਨੂੰ ਮਿਲਿਆ ਸਟੇਟ ਲੈਵਲ ਦਾ ਉਸ ਤੋਂ ਬਾਅਦ ਫਿਰ ਅਸੀਂ ਆਤਮਜੀਤ ਉਹਨਾਂ ਦਾ ਅੰਨੇ ਕਾਣੇ ਤੇ ਬਹੁਤ ਸਾਰੇ ਔਲਖ ਨਾਟਕ ਕੀਤੇ।
ਵਾਹ।
ਤੇ ਹੌਲੀ ਹੌਲੀ ਜਦੋਂ ਥੀਏਟਰ ਬਾਰੇ, ਸਾਹਿਤ ਬਾਰੇ ਪਤਾ ਲੱਗਿਆ, ਜਾਣਕਾਰੀ ਮਿਲੀ, ਤਾਂ ਫਿਰ ਗਾਰਗੀ ਹੁਣਾਂ ਨਾਲ ਸੰਪਰਕ ਹੋਇਆ।
ਜੀ।
ਬਲਵੰਤ ਗਾਰਗੀ ਦੇ ਕਲੀ ਦੇ ਅਸੀਂ ਸਾਰੇ ਸ਼ੋਅ ਕੀਤੇ। ਉਸ ਤੋਂ ਬਾਅਦ ਮਿਰਜ਼ਾ ਸਾਹਿਬਾਂ, ਧੂਣੀ ਦੀ ਅੱਗ ਤੇ ਹੋਰ ਬਹੁਤ ਲੋਹਾ ਕੁੱਟ ਤੇ ਬਹੁਤ ਸਾਰੇ ਨਾਟਕ, ਬਲਦੇ ਟਿੱਬੇ ਜਿਵੇਂ ਸਾਰੇ ਗਾਰਗੀ ਸਾਹਿਬ ਦੇ। ਕਪੂਰ ਸਿੰਘ ਘੁੰਮਣ ਹੋਣਾ ਦਾ ਸਾਹਿਤ ਪੜ੍ਹਿਆ, ਅਤੀਤ ਦੇ ਪਰਛਾਵੇਂ ਤੇ ਆਜ਼ਾਦੀ ਦਾ ਸੁਪਨਾ, ਤੇ ਇਹਨਾਂ ਦੇ ਹੋਰ ਇੱਕ ਦੋ ਹੋਰ ਨਾਟਕ ਵੀ ਮੈਂ ਕੀਤੇ। ਤੇ ਇਸ ਤਰ੍ਹਾਂ ਪੰਜਾਬੀ ਅਕੈਡਮੀ ਦਿੱਲੀ ਨਾਲ ਸੰਪਰਕ ਹੋਇਆ ਤੇ ਉੱਥੇ ਬਹੁਤ ਸਾਰੇ ਨਾਟਕ ਹੋਏ ਸਾਡੇ।
ਜੀ।
ਹਿੰਦੀ ਦੇ ਨਾਟਕਾਂ ਨੂੰ ਫਿਰ ਬਾਅਦ ਚ ਪੰਜਾਬੀ ਦਾ ਰੂਪਾਂਤਰ ਵੀ ਕੀਤਾ ਮੈਂ, ਜਿਵੇਂ ਗੋਗੋਲ ਦਾ ਸੰਸਾਰ ਪ੍ਰਸਿੱਧ ਨਾਟਕ ਹੈ ਇੰਸਪੈਕਟਰ ਜਨਰਲ ਰਸ਼ੀਅਨ, ਤੇ ਉਹਦੇ ਅਸੀਂ ਸ਼ੋਅ ਕੀਤੇ ਨੇ। ਤੇ ਸ਼ਰਦ ਜੋਸ਼ੀ ਦਾ ਨਾਟਕ ਏਕ ਥਾ ਗਧਾ, ਉਹਦਾ ਮੈਂ ਪੰਜਾਬੀ ਚ ਰੂਪਾਂਤਰ ਕੀਤਾ ਸੀ, ਇੱਕ ਕਿੱਸਾ ਸੁਲਤਾਨ ਦਾ, ਉਹ ਜਿਹੜਾ ਬੜਾ ਫੇਮਸ ਹੋਇਆ ਸੀ ਕਿਸੇ ਟਾਈਮ ਹੈ, ਉਹਦੇ ਬਹੁਤ ਸਾਰੇ ਸ਼ੋਅ ਹੋਏ।
ਹਾਂ ਹਾਂ ਹਾਂ। ਜੀ ਜੀ। ਔਰ ਮੇਰੀ ਖੁਸ਼ਕਿਸਮਤੀ ਹੈ ਕਿ ਉਸ ਦਾ ਹਿੱਸਾ ਮੈਂ ਵੀ ਸੀ ਦਿੱਲੀ ਦੇ ਵਿੱਚ।
ਹਾਂਜੀ ਹਾਂ, ਬਹੁਤ ਸੋਹਣਾ ਕਿਰਦਾਰ ਕੀਤਾ ਸੀ।
ਕਾਫੀ ਸ਼ੋਜ਼ ਉਹਦੇ ਪੰਜਾਬ ਵਿੱਚ ਵੀ ਕੀਤੇ ਨੇ।
ਬਿਲਕੁਲ ਬਿਲਕੁਲ, ਸੈਮੂਅਲ ਦੇ ਨਾਲ ਤੁਹਾਡਾ ਕਰੈਕਟਰ ਹੁੰਦਾ, ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ।
ਜੀ ਜੀ
ਚਿੰਤਕ ਦਾ ਬਹੁਤ ਬਹੁਤ ਵਧੀਆ ਰਿਹਾ ਤੁਹਾਡਾ ਕੰਮ। ਤੇ ਰਾਜੇਸ਼ ਉਹਨਾਂ ਨੇ, ਮੋਹਨ ਕੰਬੋਜ ਉਹਨਾਂ ਨੇ, ਗੋਪਾਲ ਸ਼ਰਮਾ, ਬਹੁਤ ਸਾਰੇ ਸੀ ਇਹਦੇ ਚ ਕਲਾਕਾਰ, 20-22 ਕਲਾਕਾਰ ਸੀ ਇਹਦੇ ਚ।
ਜੀ ਜੀ।
ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਨਾਟਕ ਕੀਤੇ ਨੇ ਬਾਅਦ ਚ
ਅੱਛਾ ਗੁਲਜ਼ਾਰ ਜੀ, ਪਹਿਲਾਂ ਤਾਂ ਚਲੋ ਸ਼ੌਂਕ ਦੇ ਤੌਰ ਤੇ ਤੁਸੀਂ ਸ਼ਾਇਦ ਪਏ ਹੋਵੋਗੇ, ਹੌਲੀ ਹੌਲੀ ਪ੍ਰੋਫੈਸ਼ਨਲੀ ਇਸ ਨੂੰ ਤੁਸੀਂ ਅਡਾਪਟ ਕੀਤਾ ਹੈ।
ਸਾਰੇ।
ਕਾਰਨ ਕੀ ਮਹਿਸੂਸ ਕੀਤਾ ਕਿ ਜਿਸ ਤਰ੍ਹਾਂ ਦਾ ਤੁਸੀਂ ਲੋਕਾਂ ਵੱਲੋਂ ਹੁੰਗਾਰਾ ਚਾਹੁੰਦੇ ਸੀ ਉਹ ਹੁੰਗਾਰਾ ਤੁਹਾਨੂੰ ਮਿਲਿਆ? ਜੇ ਨਹੀਂ ਮਿਲਿਆ ਤਾਂ ਉਹਦੇ ਕੀ ਕਾਰਨ ਹੋ ਸਕਦੇ ਨੇ?
ਨਹੀਂ, ਸ਼ੁਰੂ ਦੇ ਵਿੱਚ ਤਾਂ ਜਿਵੇਂ ਸਾਰੇ ਕਲਾਕਾਰਾਂ ਦਾ ਹੀ ਹੁੰਦਾ ਨਾ, ਜਿਵੇਂ ਐਕਟਰਾਂ ਨੂੰ, ਫਿਲਮ ਐਕਟਰਾਂ ਨੂੰ ਵੇਖ ਵੇਖ ਕੇ ਅਸੀਂ ਪ੍ਰਭਾਵਿਤ ਹੁੰਦੇ ਆ।
ਜੀ।
ਜਿਵੇਂ ਸਾਡੇ ਵੇਲੇ ਰਾਜ ਬੱਬਰ ਉਹਨਾਂ ਦਾ ਇੱਕ ਥੀਏਟਰ ਤੋਂ ਗਏ ਸੀ, ਮਹਿੰਦਰ ਸੰਧੂ ਸੁਣਦੇ ਹੁੰਦੇ ਸੀ ਕਦੀ ਪਟਿਆਲੇ ਦੇ ਵਿੱਚ ਰੰਗਮੰਚ ਕਰਦੇ ਰਹੇ ਨੇ, ਗੁਰਦਾਸ ਮਾਨ, ਤੇ ਇਵੇਂ ਬਹੁਤ ਸਾਰੇ ਕਲਾਕਾਰਾਂ ਦਾ, ਸੁਨੀਤਾ ਧੀਰ ਉਹਨਾਂ ਦਾ ਨਾਂ ਸੁਣ ਕੇ ਉਦੋਂ ਅਸੀਂ ਇਹ ਸੋਚਿਆ ਸੀ ਵੀ ਆਪਣੇ ਫਿਲਮਾਂ ਦੇ ਵਿੱਚ ਕੰਮ ਕਰਾਂਗੇ, ਆਪਣਾ ਇੱਧਰ ਹਨਾ ਕੋਸ਼ਿਸ਼ ਕਰਾਂਗੇ।
ਹੂੰ ਹੂੰ ਹੂੰ
ਪਰ ਜਦੋਂ ਲੱਗਿਆ ਵੀ ਥੀਏਟਰ ਬਾਰੇ ਜਾਣਨਾ ਚਾਹਿਆ ਤਾਂ ਥੀਏਟਰ 'ਚ ਬਹੁਤ ਵਧੀਆ ਲੱਗਿਆ ਮੈਨੂੰ। ਲਗਾਤਾਰ ਰੰਗਮੰਚ ਨਾਲ ਜੁੜੇ ਰਹੇ, ਫਿਰ ਉੱਧਰ ਉੱਧਰ ਧਿਆਨ ਹੀ ਨਹੀਂ ਕੀਤਾ।
ਤੁਸੀਂ ਹੁਣੇ ਕਿਹਾ ਕਿ ਥੀਏਟਰ ਦੇ ਜ਼ਰੀਏ ਚਲੋ ਅਸੀਂ ਵੀ ਫਿਲਮਾਂ ਵਿੱਚ ਜਾਵਾਂਗੇ, ਕੀ ਥੀਏਟਰ ਤੋਂ ਬਾਅਦ ਫਿਲਮ ਜਿਹੜੀ ਹੈ ਉਹ ਮਤਲਬ ਜ਼ਰੂਰੀ ਹੋ ਜਾਂਦੀ ਹੈ ਜਾਂ ਸਾਡੀ ਜ਼ਰੂਰਤ ਹੋ ਜਾਂਦੀ ਹੈ ਸਰ?
ਉਹ ਜਿਵੇਂ ਆਪਾਂ ਨੂੰ ਪਤਾ ਵੀ ਰੰਗਮੰਚ ਤੁਹਾਨੂੰ ਰੋਟੀ ਨਹੀਂ ਦਿੰਦਾ, ਲਗਾਤਾਰ ਤੁਸੀਂ ਜਿੰਨਾ ਮਰਜ਼ੀ ਕੰਮ ਕਰਦੇ ਰਹੋ, ਇੱਕ ਨਾ ਇੱਕ ਟਾਈਮ ਤੁਹਾਨੂੰ ਸੋਚਣਾ ਪੈ ਜਾਂਦਾ ਵੀ ਮੈਂ ਆਪਣਾ ਘਰ-ਬਾਰ ਚਲਾਉਣ ਵਾਸਤੇ ਹੁਣ ਕੀ ਕਰਾਂ, ਕਿਉਂਕਿ ਇਹ ਕੋਈ ਲੋਕਾਂ ਨਾਲ ਜੁੜੀ ਹੋਈ ਕਲਾ ਨਹੀਂ।
ਜੀ। ਹੂੰ
ਜਿਵੇਂ ਆਪਾਂ ਸਿੰਗਿੰਗ ਦਾ ਪ੍ਰੋਗਰਾਮ ਹੋ ਗਿਆ ਜਾਂ ਦੂਜੇ ਹੋ ਗਿਆ, ਅਖਾੜੇ ਲਾ ਲਏ, ਇਹ ਤਾਂ ਚੱਲਦੇ ਰਹਿੰਦੇ ਨੇ।
ਜੀ।
ਨਾਟਕ ਤਾਂ ਬਹੁਤ ਘੱਟ ਹੁੰਦੇ ਨੇ, ਬਹੁਤ ਕੋਸ਼ਿਸ਼ ਕਰਨ ਤੇ ਵੀ ਮਹੀਨੇ 'ਚ ਤੁਸੀਂ 2 ਜਾਂ 4 ਸ਼ੋਅ ਕਰ ਸਕਦੇ ਹੋ। ਤੇ ਇੰਨੇ ਕੁ ਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਤੁਹਾਡੇ ਬੱਚੇ ਹੋ ਜਾਂਦੇ ਨੇ, ਫਿਰ ਬੱਚਿਆਂ ਦੀ ਆਪਣੀਆਂ ਜ਼ਰੂਰਤਾਂ ਹੁੰਦੀਆਂ ਨੇ। ਸੋ ਇਸ ਕਰਕੇ ਬੰਦਾ ਇੱਧਰ ਉੱਧਰ ਹੱਥ ਪੈਰ ਮਾਰਦਾ ਵੀ ਹੋਰ ਕੰਮ ਕਰੀਏ, ਕਦੇ ਟੀਵੀ ਵੱਲ,
ਅੱਛਾ ਗੁਲਜ਼ਾਰ ਜੀ, ਇੱਕ ਸਵਾਲ ਹੋਰ ਹੈ ਕਿ ਆਪਾਂ ਰੰਗ ਮੰਚ ਨੂੰ ਇਹ ਵੀ ਕਹਿੰਦੇ ਸੀਗੇ, ਮੈਨੂੰ ਯਾਦ ਹੈ ਬਹੁਤ ਕੁਝ ਕੀਤਾ ਹੋਇਆ ਆ ਕਿ ਉਹ ਆਪਾਂ ਪੇਡ ਟਿਕਟ ਰੱਖਦੇ ਆ ਰੰਗਮੰਚ ਦੇਖਣ ਵਾਸਤੇ, ਜੋ ਟਿਕਟਾਂ ਲਈਆਂ ਜਾਣਗੇ, ਲੈ ਕੇ ਅੰਦਰ ਵੜਨਗੇ, ਉਹੀ ਥੀਏਟਰ ਦੇਖਣਗੇ ਵਗੈਰਾ ਵਗੈਰਾ। ਉਹ ਸਭ ਗੱਲਾਂ ਕਿੱਥੇ ਚਲ ਗਈਆਂ ਸਰ?
ਨਹੀਂ ਸਰ, ਨਹੀਂ, ਇਵੇਂ ਦਾ ਕੁਛ ਨਹੀਂ। ਮੈਂ ਕੋਸ਼ਿਸ਼ ਕੀਤੀ ਸੀ ਇੱਕ ਵਾਰੀ, 3 ਦਿਨ ਵਾਸਤੇ ਅਸੀਂ ਇੱਥੇ ਆਪਣਾ ਆਡੀਟੋਰੀਅਮ ਬੁੱਕ ਕੀਤਾ ਪਟਿਆਲੇ।
ਜੀ।
ਮਿਰਜ਼ਾ ਸਾਹਿਬਾਂ ਸਾਡਾ ਬਹੁਤ ਵੱਡਾ ਨਾਟਕ ਸੀ ਤੇ ਅਸੀਂ ਕੋਸ਼ਿਸ਼ ਕੀਤੀ ਵੀ 50 ਰੁਪਏ ਐਂਟਰੀ ਫੀਸ ਰੱਖ ਲੈਂਦੇ ਹਾਂ।
ਜੀ।
ਲੋਕੀ ਬਾਹਰ ਤਾਂ ਬੈਠੇ ਰਹੇ, ਕਈ ਦੇਖਦੇ ਰਹੇ ਵੀ ਜਦੋਂ ਇਹ ਟਿਕਟਾਂ ਤੋਂ ਹਟ ਜਾਣਗੇ ਉਦੋਂ ਅਸੀਂ ਅੰਦਰ ਐਂਟਰ ਕਰਾਂਗੇ।
ਓ ਹੋ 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 ਹੋ।
ਸ਼ੁਰੂ ਸ਼ੁਰੂ ਚ ਜਿਵੇਂ ਹਾਂ ਕੋਈ 20-25 ਬੰਦੇ ਪਹਿਲੇ ਦਿਨ ਆਏ, ਫਿਰ ਬਾਅਦ ਚ ਦੂਜੇ ਦਿਨ ਹੋਰ ਘੱਟ ਗਏ ਤੇ ਤੀਜੇ ਦਿਨ ਤਾਂ ਫਿਰ ਫ੍ਰੀ ਕਰਨਾ ਪਿਆ ਸਾਨੂੰ।
ਮਤਲਬ ਕਾਰਨ ਕੀ ਹੈ ਕਿ ਆਪਾਂ ਸ਼ੁਰੂ ਤੋਂ ਇਹਨਾਂ ਨੂੰ ਭੁੱਸ ਨਹੀਂ ਪਾਇਆ ਕਿ ਪੈਸੇ ਦੇ ਕੇ ਤੁਸੀਂ ਡਰਾਮਾ ਦੇਖੋ?
ਕਿਉਂਕਿ ਸ਼ੁਰੂ ਤੋਂ ਹੀ ਇਹ ਚੱਲਦਾ ਆ ਰਿਹਾ ਨਾ ਜੀ, ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਇਸ ਤਰ੍ਹਾਂ।
ਜੀ।
ਕੋਈ ਲੋਕਾਂ ਦਾ ਕੋਈ ਇਸ ਨਾਲ ਪੂਰੇ ਤੌਰ ਤੇ ਜੁੜੇ ਨਹੀਂ ਲੋਕੀ ਰੰਗਮੰਚ ਦੇ ਨਾਲ ਜਿਵੇਂ ਹੋਣਾ ਚਾਹੀਦਾ ਸੀ ਨਾ।
ਹੂੰ।
ਬਾਕੀ ਸਟੇਟਾਂ ਦੇ ਵਿੱਚ ਹੈ ਆਪਣਾ ਵੀ ਰੰਗਮੰਚ ਨੂੰ ਲੋਕੀ ਪਿਆਰ ਕਰਦੇ ਨੇ।
ਜੀ।
ਸਾਨੂੰ ਤਾਂ ਜਿਹੜੇ ਆਉਂਦੇ ਨੇ, ਜਿਹੜੇ ਅਸੀਂ ਬੁਲਾਵੇ ਤੇ ਹੀ ਆਉਂਦੇ ਨੇ, ਅਸੀਂ ਕਾਰਡ ਦੇ ਕੇ ਆਉਂਦੇ, ਇਨਵੀਟੇਸ਼ਨ ਦਿੰਦੇ ਆ ਵੀ ਲੋਕੀ ਤਾਂ ਨਾਟਕ ਵੇਖਣ ਆਉਂਦੇ ਨੇ। ਜੇ ਉਸ ਤੋਂ ਬਾਅਦ ਆਪਾਂ ਇਹ ਵੀ ਰੱਖ ਲਈਏ ਵੀ ਅਸੀਂ ਟਿਕਟ ਵੀ ਲੈਣੀ ਹੈ, ਫਿਰ ਤਾਂ ਤੁਹਾਡੀ ਆਡੀਅੰਸ ਹੋਰ ਵੀ ਘੱਟ ਜਾਏਗੀ।
ਹੂੰ। ਬਿਲਕੁਲ ਬਿਲਕੁਲ।
ਹਾਂ, ਲੋਕੀ ਕਿਉਂਕਿ ਉਹਦੇ ਕੰਪੈਰੀਟਿਵਲੀ ਵਾਲੇ ਫਿਲਮ ਦੇਖਣਾ ਜ਼ਿਆਦਾ ਪਸੰਦ ਕਰਨਗੇ। 3 ਘੰਟੇ ਦੀ ਫਿਲਮ ਹੈ, 20-50 ਰੁਪਏ ਚ ਵਾਲਾ ਟਿਕਟ ਲੈ ਕੇ ਉਹ ਫਿਲਮ ਦੇਖੇਗਾ, ਇੰਜੋਏ ਕਰੇਗਾ।
ਹੂੰ। ਅੱਜ ਪਟਿਆਲੇ 'ਚ ਕਿੰਨਾ ਕੁ ਰੰਗਮੰਚ ਹੋ ਰਿਹਾ ਗੁਲਜ਼ਾਰ ਜੀ?
ਠੀਕ ਹੈ, ਬਹੁਤ ਘੱਟ ਹੈ, ਨਾ ਮਾਤਰ ਹੀ ਸਮਝੋ ਇਹਨੂੰ, ਕੋਈ ਬਹੁਤ ਵੱਡੀ ਨਹੀਂ, ਕਿਉਂਕਿ ਇਸ 'ਚ ਸਰਕਾਰਾਂ ਦਾ ਵੀ ਕੋਈ ਯੋਗਦਾਨ ਨਹੀਂ ਰਿਹਾ ਹੁਣ। ਪਹਿਲਾਂ ਪਹਿਲਾਂ ਹੁੰਦੇ ਸੀ ਸਾਡੇ ਸ਼ੋਜ਼ ਵਗੈਰਾ ਸਪਾਂਸਰਡ ਹੋ ਜਾਂਦੇ ਸੀ, NZCC department ਜਾਂ ਕਲਚਰਲ ਅਫੇਅਰ ਡਿਪਾਰਟਮੈਂਟ ਪਬਲਿਕ ਰਿਲੇਸ਼ਨ ਵੱਲੋਂ ਹੋ ਜਾਂਦੇ ਸੀ।
ਹੂੰ। ਜੀ। ਉਹ ਤਾਂ ਅਜੇ ਵੀ ਸਪਾਂਸਰਡ ਕਰਦੇ ਨੇ, ਉਹ ਤਾਂ ਅਜੇ ਵੀ ਕਰਦੇ ਨੇ NZCC।
ਨਹੀਂ, ਹੁਣ ਵੀ ਕਰਦੇ, ਹੁਣ ਬਿਲਕੁਲ ਨਹੀਂ ਹੋ ਰਿਹਾ, ਹੁਣ ਬਹੁਤ ਮੁਸ਼ਕਲ ਹੋ ਗਿਆ ਇਹ ਕੰਮ।
ਜੀ।
ਹਾਂ, ਹੁਣ ਇਵੇਂ ਦਾ ਕੁਝ ਨਹੀਂ ਰਿਹਾ। ਇਹ ਤਾਂ ਹੁਣ ਜਦੋਂ ਆਡੀਟੋਰੀਅਮ ਵੀ ਅਸੀਂ ਲੈਣ ਜਾਂਦੇ ਹਾਂ ਤਾਂ ਉਹਦਾ ਵੀ ਸਾਨੂੰ ਰੈਂਟ ਪੇ ਕਰਨਾ ਪੈਂਦਾ।
ਕਿਆ ਬਾਤ ਹੈ, ਅੱਛਾ ਜੀ।
ਹਾਂ, ਕੋਲੋਂ ਪਹਿਲਾਂ ਰੈਂਟ ਪੇ ਕਰੋਗੇ ਤੇ ਫਿਰ ਆਡੀਟੋਰੀਅਮ ਬੁੱਕ ਕਰੋਗੇ, ਉਸ ਤੋਂ ਬਾਅਦ ਤੁਸੀਂ ਸੈੱਟ ਤੇ ਖਰਚੇ ਕਰੋਗੇ, ਫਿਰ ਕਲਾਕਾਰਾਂ ਨੂੰ ਪੇ ਕਰੋਗੇ, ਤਾਂ ਇਹ ਤਾਂ 25-30 ਹਜ਼ਾਰ ਰੁਪਏ ਦਾ ਵੈਸੇ ਹੀ ਖਰਚਾ ਹੀ ਖਰਚਾ ਨਾਟਕ ਤੇ।
ਗੁਲਜ਼ਾਰ ਜੀ, ਤੁਸੀਂ ਇੰਨੇ ਪਲੇ ਡਾਇਰੈਕਟ ਕੀਤੇ ਨੇ, ਇੰਨੇ ਮਤਲਬ ਤੁਹਾਡੀ ਜ਼ਿੰਦਗੀ ਦਾ ਤਜਰਬਾ, ਕਿਉਂਕਿ ਮੈਂ ਤਾਂ ਪਰਸਨਲੀ ਜਾਣਦਾ ਤੁਹਾਨੂੰ ਕਿ ਤੁਸੀਂ ਕਿੰਨਾ ਹਾਰਡ ਵਰਕ ਕੀਤਾ, ਕਿੰਨੀ ਲੇਬਰ ਕੀਤੀ ਹੈ ਥੀਏਟਰ ਨੂੰ ਜਿਉਂਦਾ ਰੱਖਣ ਵਾਸਤੇ। ਅੱਜ ਜਦੋਂ ਇਕੱਲੇ ਬੈਠ ਕੇ ਤੁਸੀਂ ਥੀਏਟਰ ਬਾਰੇ ਸੋਚਦੇ ਹੋ ਜਾਂ ਉਸ ਬੈਕਗ੍ਰਾਉਂਡ ਬਾਰੇ ਸੋਚਦੇ ਹੋ ਜਦੋਂ ਤੁਸੀਂ 80 'ਚ ਸ਼ੁਰੂ ਕੀਤਾ ਸੀ, ਉਸ ਦੇ ਮੁਕਾਬਲੇ ਅੱਜ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਯਾਰ ਮੈਂ ਪਾਇਆ ਹੀ ਪਾਇਆ ਆ ਜਾਂ ਖੋਇਆ ਹੀ ਖੋਇਆ ਆ?
ਜੀ। ਨਹੀਂ, ਸਾਨੂੰ ਤਾਂ ਜਿਵੇਂ ਰੰਗਮੰਚ ਨਾਲ ਪਿਆਰ ਸੀ ਸ਼ੁਰੂ ਤੋਂ, ਜੋ ਅੱਛਾ ਲੱਗਦਾ ਸੀ ਸਟੇਜ ਕਰਦੇ ਲੋਕਾਂ ਨੂੰ ਦੇਖ ਕੇ ਵੀ ਅੱਛਾ ਲੱਗਦਾ ਸੀ।
ਜੀ। ਹੂੰ।
ਸਿਰਫ ਇਹ ਨਹੀਂ ਵੀ ਆਪਣੇ ਆਪ ਨੂੰ ਕਰਦੇ ਵਧੀਆ ਲੱਗਦਾ ਸੀ, ਬਾਕੀਆਂ ਨੂੰ ਵੀ ਦੇਖਦੇ ਸੀ ਨਾ, ਹਾਂ, ਬਹੁਤ ਅੱਛਾ ਲੱਗਦਾ ਸੀ ਵੀ ਇਹ ਦੇਖੋ ਵੀ ਇੱਕ ਅਲੱਗ ਤਰ੍ਹਾਂ ਦੀ ਕਲਾ ਹੈ ਤੇ ਕਿਵੇਂ ਲੋਕੀ ਜੁੜੇ ਹੋਏ ਨੇ, ਬਹੁਤ ਸਮਰਪਿਤ ਨੇ ਲੋਕੀ ਜਿਹੜੇ ਲਗਾਤਾਰ ਕੰਮ ਕਰਦੇ ਨੇ।
ਸੰਤੁਸ਼ਟੀ ਸੀ। ਹੂੰ।
ਤੇ ਪਰ ਇਹਦੇ 'ਚ ਮੈਨੂੰ ਹੁਣ ਲੱਗਦਾ ਨਹੀਂ, ਜਿਵੇਂ ਨਵੇਂ ਕਲਾਕਾਰ ਆ ਰਹੇ ਨੇ, ਵੀ ਕੋਈ ਇਹਨਾਂ ਦਾ ਕੋਈ ਫਿਊਚਰ ਹੋਏਗਾ, ਵੀ ਸਿਰਫ ਥੀਏਟਰ ਕਰਕੇ ਕੋਈ ਜਿਉਂਦਾ ਰਹਿ ਸਕਦਾ।
ਕੋਈ ਮਤਲਬ
ਥੀਏਟਰ ਦੇ ਨਾਲ ਨਾਲ ਤੁਹਾਨੂੰ ਕੁਛ ਨਾ ਕੁਛ ਹੋਰ ਲੱਭਣਾ ਪਏਗਾ।
ਥੀਏਟਰ ਕੀ ਸਿਰਫ ਹੁਣ ਯੂਨੀਵਰਸਿਟੀਆਂ ਤੱਕ, ਕੰਪੀਟੀਸ਼ਨਾਂ ਤੱਕ ਹੀ ਸੀਮਤ ਰਹਿ ਗਿਆ ਸਰ?
ਬਿਲਕੁਲ ਬਿਲਕੁਲ, ਉਦੋਂ ਬਹੁਤ ਵਧੀਆ ਲੱਗਦਾ ਹੁੰਦਾ ਜਦੋਂ ਸਟੇਜਾਂ ਦੇ ਵਿੱਚ ਆਪਾਂ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀ 'ਚ ਆਪਾਂ ਥੀਏਟਰ ਸਿੱਖਦੇ ਹਾਂ ਜਾਂ ਕਰਦੇ ਹਾਂ, ਕਿਉਂਕਿ ਉਹ ਸਾਰਾ ਕੁਝ ਸਪਾਂਸਰਡ ਹੁੰਦਾ, ਯੂਨੀਵਰਸਿਟੀਆਂ ਵਾਲਿਆਂ ਨੇ ਕਰਾਉਣਾ ਹੁੰਦਾ।
ਜੀ।
ਤੇ ਕਾਲਜਾਂ ਦੇ ਵਿੱਚ ਵੀ ਕੰਪੀਟੀਸ਼ਨ ਨੇ ਜਿਹੜੇ, ਉਹ ਵੀ ਆਰਗੇਨਾਈਜ਼ ਉਹਨਾਂ ਨੇ ਕਰਨੇ ਹੀ ਹੁੰਦੇ ਨੇ, ਫੰਡ ਮਿਲਦਾ ਉਹਨਾਂ ਨੂੰ। ਪਰ ਜਦੋਂ ਤੁਸੀਂ ਉਹਨਾਂ ਚੋਂ ਨਿਕਲ ਕੇ ਬਾਹਰ ਜਾ ਕੇ ਆਪਣੀ ਕੋਸ਼ਿਸ਼ ਕਰਦੇ ਹੋ ਨਾ, ਬੜਾ ਮੁਸ਼ਕਲ ਹੁੰਦਾ। ਜਦ ਤੱਕ ਤੁਹਾਡੇ ਸਿਰ ਤੇ ਕਿਤੇ ਬਹੁਤ ਵੱਡੀ ਸੰਸਥਾ ਦਾ ਹੱਥ ਨਹੀਂ ਜਿਹੜਾ ਤੁਹਾਨੂੰ ਲਗਾਤਾਰ ਸਪਾਂਸਰ ਕਰਦਾ ਰਹੇ, ਇਹ ਬਹੁਤ ਹੀ ਔਖਾ ਹੈ, ਬਹੁਤ ਜ਼ਿਆਦਾ ਹੀ ਔਖਾ ਹੈ ਥੀਏਟਰ ਕਰਨਾ।
ਅੱਛਾ ਗੁਲਜ਼ਾਰ ਜੀ,
ਕੋਈ ਵੀ ਤੁਹਾਨੂੰ ਇੱਕ ਵਾਰੀ ਜਾਂ ਦੋ ਵਾਰੀ ਸਪਾਂਸਰ ਕਰ ਦੇਗਾ, ਉਸ ਤੋਂ ਬਾਅਦ ਸੁਣਾਉਣ ਸ਼ੁਰੂ ਕਰ ਦੇਣਗੇ ਅਗਲੇ ਵੀ ਕਿੰਨਾ ਕੁ ਕਰੀਏ, ਵੀ ਕਿਤੇ ਹੋਰ ਪਾਸੇ ਕੋਸ਼ਿਸ਼ ਕਰੋ।
ਜੀ ਜੀ ਜੀ
ਸਾਨੂੰ ਆਪਣੇ ਆਪ ਨੂੰ ਵੀ ਲੱਗਣ ਲੱਗ ਜਾਂਦਾ ਸੀ ਵੀ ਇੱਕ ਸੰਸਥਾ ਕੋਲ ਅਸੀਂ ਕਿੰਨੀ ਕੁ ਵਾਰੀ ਜਾ ਸਕਦੇ ਹਾਂ, ਦੋ ਵਾਰੀ, ਚਾਰ ਵਾਰੀ ਵੱਧ ਤੋਂ ਵੱਧ ਸਾਲ 'ਚ।
ਜਾ ਸਕਦੇ ਹਾਂ। ਅੱਛਾ, ਤੁਸੀਂ ਫਿਲਮਾਂ ਦੀ ਵੀ ਗੱਲ ਕੀਤੀ ਸੀਗੀ, ਤੁਸੀਂ ਕਦੇ ਕਿਸੇ ਫਿਲਮ ਵੱਲ, ਸੀਰੀਅਲ ਵੱਲ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਕਿਉਂਕਿ ਤੁਸੀਂ ਥੀਏਟਰ ਨੂੰ ਪਿਆਰ ਕਰਦੇ ਹੋ, ਰੰਗਮੰਚ ਨੂੰ ਪਿਆਰ ਕਰਦੇ ਹੋ, ਕਦੇ ਉਧਰ ਟਰਾਈ ਕਰਨ ਦਾ ਮੌਕਾ ਮਿਲਿਆ ਸਰ?
ਨਹੀਂ, ਉਸ ਤਰ੍ਹਾਂ ਨਹੀਂ। ਮੇਰੇ ਜਿਹੜੇ ਨਾਲ ਮੇਰੇ ਕੁਲੀਗ ਸੀ, ਉਹਨਾਂ ਨੇ ਜੇ ਕੋਈ ਕੰਮ ਕੀਤਾ ਤਾਂ ਉਹਦੇ ਨਾਲ ਮੈਂ ਜੁੜ ਗਿਆ ਜ਼ਰੂਰ, ਪਰ ਮੈਂ ਆਪਣੇ ਤੌਰ ਤੇ ਕਦੀ ਕੋਸ਼ਿਸ਼ ਨਹੀਂ ਕੀਤੀ ਵੀ ਜਾ ਕੇ ਸਪੈਸ਼ਲੀ ਵੀ ਕੰਮ ਮੰਗਾਂ ਜਾ ਕੇ, ਉਵੇਂ ਦਾ ਨਹੀਂ।
ਜੀ। ਕਿਆ ਬਾਤ ਹੈ
ਜੇ ਕਿਸੇ ਨੇ ਬੁਲਾ ਲਿਆ ਤਾਂ ਅਸੀਂ ਚਲੇ ਗਏ। ਇਵੇਂ ਬਹੁਤ ਸਾਰੇ ਜਿਵੇਂ ਰਾਜ ਬੱਬਰ ਉਹਨਾਂ ਦਾ ਹੀ ਸੀਰੀਅਲ ਸੀ ਇੱਕ, ਅਸੀਂ ਦੂਰਦਰਸ਼ਨ ਤੇ ਆਇਆ, ਜਿਵੇਂ ਪ੍ਰੀਤੀ ਸਪਰੂ ਦਾ ਇੱਕ ਸੀਰੀਅਲ ਸੀ, ਉਹਦੇ 'ਚ ਛੋਟਾ ਮੋਟਾ ਜਿਵੇਂ ਕਰੈਕਟਰ ਕਰਦੇ ਰਹੇ ਆ।
ਜੀ। ਓਕੇ।
ਚਲੋ ਉਸ 'ਚ ਨੋਮੀਨੇਸ਼ਨ ਵੀ ਮਿਲਦੀ ਹੈ, ਕਈ ਵਾਰੀ ਕੰਮ ਤੁਹਾਡਾ ਪਛਾਣਿਆ ਵੀ ਜਾਂਦਾ, ਪਰ ਜਿਵੇਂ ਪੰਜਾਬੀ ਫਿਲਮਾਂ ਨੇ ਇਹ ਇੱਕ ਕਮਰਸ਼ੀਅਲ ਕੰਮ ਹੈ, ਇਹ ਬੜਾ ਸੋਚ ਸਮਝ ਕੇ ਕਿਸੇ ਨੂੰ ਲੈਂਦੇ ਨੇ ਜਿਨ੍ਹਾਂ ਤੋਂ ਕੁਝ ਉਹਨਾਂ ਨੂੰ ਹਾਸਲ ਹੋ ਸਕਦਾ ਹੈ।
ਜਾਂਦਾ, ਬਿਲਕੁਲ।
ਜਿਵੇਂ ਸਿੰਗਰ ਨੇ, ਉਹਨਾਂ ਤੋਂ ਤਾਂ ਪੈਸੇ ਲੈ ਲੈਣਗੇ, ਕੰਮ ਦੇ ਦੇਣਗੇ। ਜਿਵੇਂ ਥੀਏਟਰ ਦੇ ਕਲਾਕਾਰਾਂ ਕੋਲ ਤਾਂ ਦੇਣ ਨੂੰ ਕੁਝ ਨਹੀਂ ਹੁੰਦਾ, ਉਹ ਸਿਰਫ ਆਰਟਿਸਟ ਨੇ, ਕਲਾ ਦੇ ਸਕਦੇ ਨੇ ਆਪਣੀ।
ਬਿਲਕੁਲ।
ਤੇ ਉਹਦੇ ਬਾਰੇ ਸਾਨੂੰ ਕਈ ਵਾਰੀ ਸੁਣਨ ਨੂੰ ਮਿਲਦਾ ਸੀ, ਜਦੋਂ ਅਸੀਂ ਸ਼ੁਰੂ ਸ਼ੁਰੂ 'ਚ ਲੋਕਾਂ ਨੂੰ ਮਿਲਣਾ ਸ਼ੁਰੂ ਕੀਤਾ ਤਾਂ ਉਹ ਕਹਿੰਦੇ ਬਹੁਤ ਸਾਰੇ ਕਲਾਕਾਰ ਤੁਰੇ ਫਿਰਦੇ ਨੇ ਯਾਰ, ਕਿਹਨੂੰ ਕਿਹਨੂੰ ਕੰਮ ਦਈਏ, ਕਿਹਨੂੰ ਕਿਹਨੂੰ ਕੰਮ ਦਈਏ।
ਗੁਲਜ਼ਾਰ ਜੀ, ਹੂੰ ਹੂੰ
ਜੇ ਸਕ੍ਰਿਪਟ ਬਾਰੇ ਲਿਖਦੇ ਸੀ ਤਾਂ ਸਕ੍ਰਿਪਟਾਂ ਬਾਰੇ ਵੀ ਇਹ ਸੁਣਨ ਨੂੰ ਮਿਲਦਾ ਸੀ ਵੀ ਬਹੁਤ ਸਾਰੀਆਂ ਅਸੀਂ ਲਿਖੀਆਂ ਪਈਆਂ ਨੇ, ਟਰੰਕ ਭਰੇ ਪਏ ਨੇ।
ਹੂੰ ਜੀ ਜੀ। ਗੁਲਜ਼ਾਰ ਜੀ, ਕੀ ਕਰਦੇ ਨੇ, ਬਿਲਕੁਲ।
ਸੋ ਇਸ ਤਰ੍ਹਾਂ ਕਰਕੇ ਵੀ ਉਤਸ਼ਾਹਤ ਬਹੁਤ ਘੱਟ ਕਰਦੇ ਨੇ।
ਅੱਛਾ ਗੁਲਜ਼ਾਰ ਜੀ, ਆਖਰੀ ਪ੍ਰਸ਼ਨ ਹੈ ਮੇਰਾ। ਅੱਜ ਵਰਲਡ ਥੀਏਟਰ ਡੇ ਹੈ ਔਰ ਤੁਸੀਂ ਇੱਕ, ਮੈਨੂੰ ਲੱਗਾ ਕਿ ਹੁਣ ਤੱਕ ਥੀਏਟਰ ਕੀਤਾ ਹੈ, ਪਿਆਰ ਦੇ ਨਾਲ ਕੀਤਾ, ਮੁਹੱਬਤ ਦੇ ਨਾਲ ਕੀਤਾ ਹੈ, ਲੇਕਿਨ ਜਿਸ ਤਰ੍ਹਾਂ ਦਾ ਤੁਸੀਂ ਉਹ ਚਾਹੁੰਦੇ ਸੀਗੇ ਆਪਾਂ ਨੂੰ ਨਹੀਂ, ਆਪਾਂ ਸਾਰਿਆਂ ਨੂੰ ਇਦਾਂ ਨਹੀਂ ਮਿਲ ਪਾਇਆ।
ਜੀ।
ਐਸੀ ਕੋਈ ਗੱਲ ਨਹੀਂ ਕਿ I am also ਇਨਕਲੂਡ, ਮੈਂ ਵੀ ਉਹਦੇ ਵਿੱਚ ਸ਼ਾਮਲ ਹਾਂ, ਕਿਉਂਕਿ ਮੈਨੂੰ ਵੀ 35 36 ਸਾਲ ਤੋਂ ਮੈਂ ਵੀ ਥੀਏਟਰ ਨਾਲ ਜੁੜਿਆ ਹੋਇਆ ਆ ਔਰ ਸੱਚਮੁੱਚ ਜਿੰਨਾ ਵੀ ਮਾਲਕ ਨੇ ਸੋਝੀ ਦਿੱਤੀ ਅਸੀਂ ਜ਼ਰੂਰ ਕੀਤਾ ਹੈ।
ਬਿਲਕੁਲ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
ਆਖਰ ਦੇ ਵਿੱਚ ਬਹੁਤ ਸਾਰੀ ਨਵੀਂ ਜਨਰੇਸ਼ਨ ਹੈ ਜੋ ਅੱਜ ਵੀ ਮੇਰੇ ਵੀ ਸਟੂਡੈਂਟ ਨੇ, ਮੇਰੇ ਕੋਲ ਵੀ ਕੁਝ ਇੱਕ ਬੱਚੇ ਐਕਟਿੰਗ ਸਿੱਖਣ ਆਉਂਦੇ ਨੇ, ਐਂਕਰਿੰਗ ਸਿੱਖਣ ਆਉਂਦੇ ਨੇ, ਉਹਨਾਂ ਦੇ ਪ੍ਰਤੀ ਤੁਸੀਂ ਦੋ ਸ਼ਬਦ ਜਾਂਦੇ, ਕਿਉਂਕਿ ਤੁਹਾਡਾ ਬਹੁਤ ਵੱਡਾ ਤਜਰਬਾ ਜ਼ਿੰਦਗੀ ਦਾ, ਥੀਏਟਰ ਦਾ, ਅਸੀਂ ਲੋਕਾਂ ਨੇ ਤੁਹਾਨੂੰ ਥੀਏਟਰ ਕਰਦੇ ਦੇਖਿਆ।
ਜੀ। ਨਹੀਂ, ਮੈਨੂੰ ਬਹੁਤ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ ਜਿਹੜੇ ਨਵੇਂ ਨਵੇਂ ਕਲਾਕਾਰ ਆਉਂਦੇ ਨੇ ਸਿੱਖਣ ਵਾਸਤੇ, ਮੈਨੂੰ ਬਹੁਤ ਵਧੀਆ ਲੱਗਦੇ ਨੇ ਉਹ ਵੀ ਉਹਨਾਂ ਨੂੰ ਪਿਆਰ ਹੈ ਥੀਏਟਰ ਦੇ ਨਾਲ ਜਾਂ ਕਲਾ ਨਾਲ ਪਿਆਰ ਹੈ ਉਹਨਾਂ ਨੂੰ।
ਜੀ,
ਉਹ ਫਿਲਮਾਂ 'ਚ ਜਾਣਾ ਚਾਹੁੰਦੇ ਨੇ, ਟੀਵੀ ਤੇ ਕੁਝ ਕਰਨਾ ਚਾਹੁੰਦੇ ਨੇ ਜਾਂ ਵੈਬ ਸੀਰੀਜ਼ ਨੇ, ਹੁਣ ਉਹ ਉੱਥੇ ਕੰਮ ਕਰਨਾ ਚਾਹੁੰਦੇ ਨੇ। ਮੈਂ ਤਾਂ ਥੀਏਟਰ ਵਾਲੇ ਜਿਹੜੇ ਕਲਾਕਾਰ ਸਿੱਖਣ ਆਉਂਦੇ ਨੇ ਨਾ, ਮੈਂ ਉਹਨਾਂ ਨੂੰ ਕਹਿੰਦਾ ਵੀ ਸਿਰਫ ਸਿੱਖਣ ਵਾਸਤੇ ਹੀ ਆਓ ਤੁਸੀਂ, ਵੀ ਇਹਦੇ ਚੋਂ ਤੁਸੀਂ ਆਪਣਾ ਮੌਕਾ ਨਾ ਭਾਲੋ ਵੀ ਤੁਸੀਂ ਵੀ ਇਹਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਦੇ ਹੋ ਤੁਸੀਂ ਥੀਏਟਰ ਦੇ ਨਾਲ।
ਕਿਆ ਬਾਤ ਹੈ,
ਇੱਥੋਂ ਤੁਸੀਂ ਸਿੱਖੋ, ਸਿੱਖਣ ਨੂੰ ਬਹੁਤ ਕੁਛ ਹੈ ਇੱਥੇ।
ਕਿਆ ਬਾਤ ਹੈ।
ਤੁਹਾਡਾ ਸਾਰਾ ਲਾਈਫ ਦਾ ਤਜਰਬਾ ਹੀ ਥੀਏਟਰ ਹੈ। ਜੇ ਤੁਸੀਂ ਥੀਏਟਰ ਸਿੱਖ ਲੈਂਦੇ ਹੋ 2 ਸਾਲ 4 ਸਾਲ, ਤਾਂ ਸਾਰੀ ਜ਼ਿੰਦਗੀ ਕੰਮ ਆਏਗਾ ਤੁਹਾਨੂੰ।
ਗੁਲਜ਼ਾਰ ਜੀ, ਦਿਲ ਤਾਂ ਨਹੀਂ ਕਰਦਾ ਹੈ ਤੁਹਾਡੇ ਤੋਂ ਵਿਦਾ ਲੈਣ ਨੂੰ, ਪਰ ਸਮਾਂ ਜਿਹੜਾ ਇਜਾਜ਼ਤ ਨਹੀਂ ਦੇ ਰਿਹਾ। ਸਾਨੂੰ ਤਾਂ ਬਹੁਤ ਚੰਗਾ ਲੱਗਾ। ਮੈਂ ਕਾਫੀ ਦੇਰ ਤੋਂ ਮਤਲਬ ਕੋਸ਼ਿਸ਼ ਕਰ ਰਿਹਾ, ਮੈਂ ਤੁਹਾਡੇ ਨਾਲ ਪਰਸਨਲੀ ਵੀ ਕਿਸੇ ਦਿਨ POSU-NAMA ਚੈਨਲ ਦੀ ਟੀਮ ਲਿਆ ਕੇ ਵਿਦ ਕੈਮਰਾਮੈਨ ਤੁਹਾਡੀ ਜ਼ਿੰਦਗੀ ਦੇ ਤਜਰਬੇ ਕੈਪਚਰ ਕਰਾਂਗਾ, ਤੁਹਾਡੇ ਨਾਲ ਗੱਲਾਂ ਕਰਾਂਗਾ, ਇਹ ਮੇਰਾ ਵਾਅਦਾ ਤੁਹਾਡੇ ਨਾਲ।
Thank you,
ਸਾਡੇ ਨਾਲ ਤੁਹਾਨੂੰ ਗੱਲ ਕਰਕੇ ਕਿਸ ਤਰ੍ਹਾਂ ਦਾ ਲੱਗਾ ਗੁਲਜ਼ਾਰ ਜੀ?
ਧੰਨਵਾਦ। ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਸੋਮ ਜੀ, ਆਪਾਂ ਕਾਫੀ ਦੇਰ ਬਾਅਦ ਮਿਲੇ, ਬਹੁਤ ਅੱਛਾ ਲੱਗਾ ਮੈਨੂੰ, ਤੁਸੀਂ ਯਾਦ ਕੀਤਾ ਕਲਾਕਾਰਾਂ ਨੂੰ, ਹੈ ਨਾ, ਦੂਜਿਆਂ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ।
Thank you,
ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਮੇਰੇ ਵੀਰ, ਸ਼ੁਕਰੀਆ, thank you very much.